ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ channel Simran kitchen and vlog ਤੇ। ਤੇ ਆਪਾਂ ਅੱਜ ਦਾ ਕਰਨ ਲੱਗੇ ਵਲੌਗ ਸ਼ੁਰੂ। ਤੇ ਅੱਜ ਬੱਚਿਆਂ ਦੀ ਫਰਮਾਇਸ਼ ਆ ਗਈ ਵੀ ਮੀਂਹ ਪੈਣ ਦਿਆ ਵਾ ਤੇ ਪਕੌੜੇ ਖਵਾਓ, ਤੇ ਆਪਾਂ ਕਰ ਲਈ ਆ ਪਕੌੜਿਆਂ ਦੀ ਤਿਆਰੀ। ਤੇ ਫਰਮਾਇਸ਼ ਦੋਵਾਂ ਦੀ ਅੱਡ ਅੱਡ ਵਾ, ਇੱਕ ਆਂਦਾ ਬ੍ਰੈਡ ਵਾਲੇ ਖਾਣੇ, ਇੱਕ ਆਂਦਾ ਮੈਂ ਦੂਸਰੇ ਜਿਹੜੇ ਆਲੂ ਪਿਆਜ਼ ਵਾਲੇ ਪਕੌੜੇ ਉਹ ਖਾਣੇ ਆ। ਤੇ ਇੱਧਰ ਆਪਾਂ ਆਲੂ ਪਿਆਜ਼ ਕੱਟ ਲਏ, ਵਿੱਚ ਮਿਰਚਾਂ ਜਿਹੜੀਆਂ ਵਾ ਥੋੜੀਆਂ ਜਿਹੀਆਂ ਕਟਰ ਕਰ ਲਈਆਂ। ਇੱਧਰ ਆਪਾਂ ਜਿਹੜੇ ਬ੍ਰੈਡ ਵਾਲੇ ਪਕੌੜਿਆਂ ਦਾ ਬੇਸਨ ਬਣਾਵਾਂਗੇ, ਤੇ ਇਹਦੇ ਵਿੱਚ ਆਪਾਂ ਜਿਹੜਾ ਵਾ ਸਭ ਤੋਂ ਪਹਿਲਾਂ ਜਿਹੜਾ ਬੇਸਨ ਪਾਉਣਾ ਵਾ, ਤੇ ਇੱਕ ਆਪਾਂ ਸੁੱਕਾ ਚਮਚ ਲੈ ਲਈਏ ਜਾਂ ਕੋਈ ਕੜਛੀ ਲੈ ਲਈਏ।
ਵੈਸੇ ਮੰਮਾ, ਇਹ ਵੀ ਦੱਸ ਦੋ ਕਿ ਮਤਲਬ ਬ੍ਰੈਡ ਪਕੌੜਿਆਂ ਦੀ ਕਿਹਦੀ ਜਿੱਦ ਤੇ ਕੀ ਕਹਿੰਦੇ ਆ ਪਿਆਜ਼ ਪਕੌੜਿਆਂ ਦੀ ਕਿਹਦੀ ਜਿੱਦ?
ਬ੍ਰੈਡ ਪਕੌੜੇ ਵੰਸ਼ ਨੂੰ ਪਸੰਦ ਆ ਤੇ ਪਿਆਜ਼ ਪਕੌੜੇ ਨਵਦੀਪ ਨੂੰ ਪਸੰਦ ਆ, ਹਨਾ।
ਹਾ ਹਾ ਹਾ।
ਇੱਧਰ ਆਪਾਂ ਵੇਸਣ ਪਾ ਲੈਂਦੇ ਆ ਬ੍ਰੈਡ ਪਕੌੜਿਆਂ ਦੀ, ਤੇ ਇੱਧਰ ਆਪਾਂ ਜਿਹੜੀ ਆ ਹਰੀ ਚਟਨੀ ਵੀ ਬਣਾ ਕੇ ਤਿਆਰ ਕਰਕੇ ਰੱਖ ਲਈ ਆ ਪਹਿਲਾਂ ਹੀ, ਹਨਾ। ਤੇ ਇੱਧਰ ਹੁਣ ਆਪਾਂ ਜਿਹੜਾ ਵਾ ਵੇਸਣ ਪਾਉਣ ਲੱਗੇ ਪਕੌੜਿਆਂ 'ਚ, ਤੇ ਫਿਰ ਆਪਾਂ ਰਲਾ ਲਾਂਗੇ ਸਾਰਾ ਕੁਝ ਪਾ ਕੇ ਇੱਕੇ ਵਾਰ, ਫਿਰ ਪਾਣੀ ਪਾਵਾਂਗੇ, ਵੇਖ ਲਾਂਗੇ ਫਿਰ ਕਿੰਨਾ ਕੁ ਪਤਲਾ ਜਾਂ ਗਾੜਾ ਵਾ।
ਆ ਦੇਖੋ ਗਾਇਸ, ਕਿੰਨੀ ਵਧੀਆ ਵਾ ਚਟਨੀ। ਇੱਕ ਵਾਰੀ ਵੇਖੋ ਤੁਸੀਂ ਬਸ, ਕਿੰਨੀ ਪਿਆਰੀ ਲੱਗਦੀ ਤੁਸੀਂ ਇੱਕ ਵਾਰੀ ਵੇਖੋ।
ਬਹੁਤ ਸੋਹਣੀ, ਬਹੁਤ ਵਧੀਆ। ਤੇ ਆਹ ਵੇਖ, ਆਪਾਂ ਵੇਸਣ ਪਾ ਲਿਆ ਵਾ, ਹੁਣ ਆਪਾਂ ਸੁੱਕਾ ਧਨੀਆ ਇਹਦੇ ਵਿੱਚ ਪਾਉਣਾ ਵਾ।
ਮੰਮੀ, ਆਹ ਸੁੱਕਾ ਤਾਂ ਨਹੀਂ ਆ ਵਾ?
ਹਾਂ, ਸੁੱਕਾ ਧਨੀਆ ਵਾ। ਤੇ ਇੱਧਰ ਆਪਾਂ ਹੁਣ ਪਾਵਾਂਗੇ ਥੋੜਾ ਜਿਹਾ ਇਹਦੇ ਵਿੱਚ ਜਿਹੜਾ ਵਾ ਅਨਾਰਦਾਨਾ, ਹਨਾ। ਪਿਆਜ਼ ਆਲੂ ਵਾਲੇ ਜਿਹੜੇ ਪਕੌੜੇ ਹੁੰਦੇ ਨਾ, ਅਨਾਰਦਾਨਾ, ਸੁੱਕਾ ਧਨੀਆ, ਬਰੀਕ ਬਰੀਕ ਅਦਰਕ। ਅਦਰਕ ਨਹੀਂ ਆਪਾਂ ਪਾਇਆ ਕਿਉਂਕਿ ਇਹ ਨਵਦੀਪ ਨੇ ਖਾਣੇ ਆ ਤੇ ਅਦਰਕ ਨਹੀਂ ਉਹਨੇ ਪਾਉਣ ਦੇਣਾ। ਤੇ ਇੱਧਰ ਵੇਖ, ਮੇਥੀ ਆਪਾਂ ਪਾਉਣ ਦੇ ਵਿੱਚ, ਸੁੱਕੀ ਮੇਥੀ, ਠੀਕ ਹੈ।
ਹੂੰ।
ਹੁਣ ਪਾਉਣਾ ਵਾ।
ਮੇਰੇ ਵਾਲੇ 'ਚ ਕੁਛ ਨਹੀਂ ਪਾਇਆ।
ਇੱਧਰ ਆਪਾਂ ਹਜੇ ਕੁਛ ਨਹੀਂ ਪਾਇਆ, ਹੁਣ ਖਾਲੀ ਵੇਸਣ ਤੇ ਮਿਰਚ ਹੀ। ਹੁਣ ਆਪਾਂ ਇਹਦੇ ਵਿੱਚ ਅਜਵਾਇਣ ਪਾਉਣ ਦੇ ਆ। ਤੇ ਅਜਵਾਇਣ ਇਹਦੇ ਚ ਆਪਾਂ ਥੋੜੀ ਜਿਹੀ ਲਾਲ ਮਿਰਚ, ਥੋੜੀ ਜਿਹੀ ਲਾਲ ਮਿਰਚ ਪਾਵਾਂਗੇ ਕਿਉਂਕਿ ਤੂੰ ਹਰੀ ਮਿਰਚ ਤੇਰੇ ਮੂੰਹ 'ਚ ਆਉਣੀ ਆ, ਹਨਾ।
ਅਜਵਾਇਣ ਹੈ ਕਿ ਜੀਰਾ? ਮੈਨੂੰ ਤੇ ਕਿਤੇ ਫਰਕ ਹੀ ਨਹੀਂ ਪਸੰਦ।
ਤੇ ਇੱਧਰ ਆਪਾਂ ਥੋੜਾ ਜਿਹਾ ਦੋਵਾਂ 'ਚ ਇੱਕੋ ਇੱਕੇ ਵਾਰੀ ਦੋਵੇਂ ਬਣਾ ਦੇਣੇ। ਇੱਧਰ 'ਚ ਆਪਾਂ ਥੋੜਾ ਲੂਣ ਪਾਤਾ, ਤੇ ਇੱਧਰ ਆਪਾਂ ਥੋੜਾ ਜਿਹਾ ਲੂਣ ਪਾਵਾਂਗੇ, ਜ਼ਿਆਦਾ ਹੀ ਨਾ ਮੁੜ ਕੇ ਕਿਤੇ ਹੋ ਜੇ, ਹਨਾ। ਕਦੇ ਕਦੇ ਕਦੀ ਜ਼ਿਆਦਾ ਹੋ ਜਾਂਦਾ ਹੁੰਦਾ ਵਾ,
ਮੰਮੀ, ਮੈਨੂੰ ਤੇ ਨਾ ਜੀਰੇ ਤੇ ਅਜਵਾਇਣ ਤੇ ਸੌਂਫ ਦੇ ਵਿੱਚ ਨਾ ਫਰਕ ਹੀ ਨਹੀਂ ਸਮਝ ਚ ਆਉਂਦਾ।
ਹਨਾ, ਟੇਸਟ 'ਚ।
ਆਹ ਤਿੰਨ ਦੇ ਵਿੱਚ।
ਥੋੜਾ ਜਿਹਾ ਆਪਾਂ ਇਹ 'ਚ ਹਲਦੀ ਪਾਉਣ ਲੱਗੇ ਹਾਂ, ਥੋੜੀ ਜਿਹੀ ਹਲਦੀ ਆਪਾਂ ਇੱਧਰ ਪਾਵਾਂਗੇ।
ਵਾਹ।
ਤੇ ਇੱਕੇ ਵਾਰ ਆਪਾਂ ਜਿਹੜਾ ਵਾ ਪਹਿਲਾਂ ਆਪਾਂ ਇੱਥੇ ਬ੍ਰੈਡ ਖੋਲ ਲਈਏ।
ਵਾਓ।
ਮੀਂਹ ਪੈਣ ਦਿਆ ਵਾ ਤੇ ਨਿਆਣਿਆਂ ਨੂੰ ਹੁੰਦਾ ਵਾ ਕੁਛ ਨਾ ਕੁਛ ਨਵਾਂ ਹੋਵੇ, ਕੁਛ ਖਾਈਏ।
ਇੱਧਰ ਆਪਾਂ ਆਪਣਾ ਜਿਹੜਾ ਵਾ ਕੱਟ ਲਿਆ ਵਾ ਬ੍ਰੈਡ ਦੇ ਪੀਸ, ਸਭ ਕਰ ਲੈਨੇ ਆਪਾਂ ਸਾਈਡ 'ਚ।
ਮੰਮੀ, ਇਹਦੇ ਬਰਾਊਨ ਬਰਾਊਨ ਵਾਲੇ ਕੱਢ ਦੋ ਨਾ, ਜਿਹੜੇ ਹੈਗੇ ਆ।
ਨਹੀਂ, ਬਰਾਊਨ ਬਰਾਊਨ ਵਾਲੇ ਨਹੀਂ ਕੱਟਣੇ ਆਪਾਂ, ਸੈਂਡਵਿਚ ਥੋੜੇ ਉਹਨਾਂ ਬਣਾਉਣੇ ਆ।
ਸੈਂਡਵਿਚ ਦੇ ਵਿੱਚ ਹੁੰਦੇ ਆ। ਹਮ, ਕਈ ਵਾਰੀ ਹੁੰਦੇ।
ਪਹਿਲਾਂ ਆਪਾਂ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਮਿਕਸ ਕਰ ਲਈਆਂ।
ਓਹ, ਤੂੰ ਕਾਹਦੀ, ਤੂੰ ਕਾਹਦੀ, ਤੂੰ ਕਾਹਦੀ, ਤੂੰ ਕਾਹਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ।
ਇੱਧਰ ਆਪਾਂ ਵੇਸਣ ਘੋਲ ਕੇ ਤਿਆਰ ਕਰ ਲਿਆ। ਹੁਣ ਆਪਾਂ ਬ੍ਰੈਡ ਵਾਲੇ ਪਕੌੜਿਆਂ ਦਾ ਵੇਸਣ ਤਿਆਰ ਕਰਨਾ ਹੈ।
ਤੇ ਆਹਾ, ਓ ਹੋ ਹੋ,
ਸਭ ਤੋਂ ਪਹਿਲਾਂ ਵੰਸ਼ ਦੇ ਪਕੌੜੇ,
ਮਜ਼ਾ ਹੀ ਆ ਗਿਆ ਕਿਤੇ ਆਵਾਜ਼ ਸੁਣ ਕੇ ਤੇ। ਆਹਾ ਹਾ, ਬਹੁਤ ਮਜ਼ਾ ਆਇਆ ਯਾਰ।
ਬਹੁਤ ਮਜ਼ਾ ਆਇਆ।
ਹਾਂ, ਆਵਾਜ਼ ਬੜੀ ਸੋਹਣੀ।
ਲਓ ਭਾਈ, ਸਾਰਾ ਸਭ ਤੋਂ ਪਹਿਲਾਂ ਪੂਰ ਵੰਸ਼ ਦਾ ਹਨਾ।
ਹੂੰ। ਅੰਮਾ, ਅੰਦਰੋਂ ਦੀ ਕੱਚੇ ਆਣਗੇ?
ਨਹੀਂ, ਕੱਚੇ ਕਿਉਂ ਹੋਣੇ? ਤੇਲ ਤਾਂ ਚੰਗੀ ਤਰ੍ਹਾਂ ਆਪਾਂ ਸਾੜ ਲਿਆ ਸੀ ਤੇਲ।
ਨਹੀਂ, ਅੰਦਰੋਂ ਦੀ, ਅੰਦਰੋਂ ਅੰਦਰ ਤੇ ਕੁਛ ਨਹੀਂ ਨਾ ਪਾਇਆ।
ਨਹੀਂ, ਅੰਦਰੋਂ ਨਹੀਂ ਬੇਟਾ ਕੱਚੇ ਹੁੰਦੇ, ਕੱਚੇ ਨਹੀਂ ਹੁੰਦੇ ਬੇਟਾ।
ਹਾਂ। ਦੀਦੀ ਵਾਲਾ ਮਸਾਲਾ ਵੇਖੋ ਤੇ ਮੇਰਾ ਵੇਖੋ, ਸਿੰਪਲ। ਦੀਦੀ ਦਾ ਕਿੰਨਾ ਕੁਛ ਪਾਇਆ, ਮਿਕਸ ਕੀਤਾ, ਤੇ ਬਣਿਆ। ਮੇਰਾ ਵੇਖੋ, ਸਿੰਪਲ ਸਾਦਾ। ਸਮੈਲ ਆਉਂਦੀ ਬੜੀ ਵਧੀਆ। ਓਹ, ਸਮੋਸੇ ਲੱਗਣ ਦੇ ਨਾ ਦੂਰੋਂ ਵੇਖਣ 'ਚ।
ਹਾਂ,
ਵੈਸੇ ਤੁਸੀਂ ਤੇ ਲੱਗ ਗਏ ਆ। ਉਹ ਵਾਲੇ ਮੰਮੀ ਚੰਗੀ ਤਰ੍ਹਾਂ ਫਰਾਈ ਨਹੀਂ ਹੋਏ, ਉਹਨਾਂ ਨੂੰ ਵੀ ਕਰ ਦੋ।
ਸਾਰੇ ਫਰਾਈ ਹੋਏ ਆ।
ਨਹੀਂ ਹੋਏ। ਓਹੋ, ਵਾਓ, ਮਨੀ ਵਧੀਆ ਆਵਾਜ਼ ਨਹੀਂ। ਮੀਂਹ ਪਿਆ ਪਰ ਮੰਮੀ ਗਰਮੀ ਫੇਰ ਵੀ ਲੱਗਣ ਦੀ ਆ ਨਾ।
ਮੀਂਹ ਪਿਆ ਸਗੋਂ ਹੋਰ ਘੁੱਟ ਜਾ ਜਾਂਦਾ।
ਹੂੰ। ਪਰ ਮੀਂਹ ਪੈਣ ਦਾ ਤਾਂ ਠੰਡਾ ਠੰਡਾ ਵੀ ਰਹਿੰਦਾ ਵਾ।
ਨਾਲੇ ਰਸੋਈ 'ਚ ਬਹਿ ਕੇ ਜਦੋਂ ਪਕੌੜੇ ਕੱਢੀਏ ਤੇ ਫਿਰ ਗਰਮੀ ਤੇ ਲੱਗਣੀ ਆ।
ਹਾਂ,
ਖਾਣ ਦਾ ਮਜ਼ਾ ਵੀ ਆਉਂਦਾ ਤੇ ਗਰਮੀ ਵੀ ਲੱਗਦੀ ਹੈ
ਸਹੀ ਗੱਲ ਆ।
ਹਨਾ।
ਹੂੰ। ਵਾਹ।
ਵਾਹ, ਇਹ ਸਵਾਦ ਜੀ ਲੱਗੀ ਜਾਂਦੀ ਹੈ। ਅੰਮਾ, ਇੱਧਰ ਵੇਖਿਆ।
ਸਵਾਦ ਲੱਗਣ ਦਾ ਤੈਨੂੰ?
ਬਹੁਤ। ਬਸ ਖਾਣੇ ਤੇ ਹੈਗੇ ਨਹੀਂ।
ਅੱਛਾ, ਇਹ ਨਹੀਂ ਤੂੰ ਖਾਣੇ?
ਨਾ।
ਖਾ ਲਈ, ਖਾ ਲਈ, ਕੋਈ ਗੱਲ ਨਹੀਂ।
ਅੰਮਾ।
ਕਿਉਂ ਖਾਣੇ ਕਿਉਂ ਨਹੀਂ ਆ? ਇਹਨਾਂ ਦਾ ਵੀ ਸਵਾਦ ਵੇਖੀ ਕਿ ਕਿੱਦਾਂ ਦੇ ਆ।
ਏਦਾਂ ਹੀ। ਨਾ ਨਾ ਮੰਮੀ, ਜਿੱਦਾਂ ਤੁਸੀਂ ਆਹ ਵਾਲੇ ਪਾਏ ਜਾਂਦੇ ਵਿੱਚ, ਉਹ ਜਿਹੜਾ ਮੇਰਾ ਵਾਲਾ ਹੈਗਾ ਉਹ ਵੀ ਪਾ ਦੋ।
ਹੂੰ
ਹਾਂ।
ਉਹ ਪਾਉਣੇ ਮੈਂ ਦੂਸਰੇ ਫੂਡ ਚ ਪਾਉਂਗੀ ਨਾ ਫਿਰ।
ਓਏ, ਮੇਰੇ ਤਾਂ ਕਿੰਨੇ ਪਕੌੜੇ ਬਾਕੀ ਆ। ਓਏ, ਚਲ ਕੋਈ ਗੱਲ ਨਹੀਂ।
ਅਰੇ ਤੂੰ
ਮੈਨੂੰ ਪਕੌੜਿਆਂ ਨਾਲ ਰੋਟੀ ਖਾਣੀ ਬਹੁਤ ਚੰਗੀ ਲੱਗਦੀ।
ਹੈ।
ਪੰਜਾਬ ਦੇ ਸ਼ੀਰੂ ਚਾਚੀ ਘਰ, ਸ਼ੀਰੂ ਚਾਚੀ ਰੋ- ਪਕੌੜੇ ਕੱਢੂਗੀ ਨਾ, ਨਾਲ ਪੂੜੀਆਂ ਵੀ ਕੱਢ ਦਿੰਦੀ।
ਹਾਂ। ਹੈ।
ਹੂੰ, ਸਵਾਦ ਲੱਗਦੇ ਪਕੌੜੇ। ਸਵਾਦ ਬਣੇ ਕਿ ਨਹੀਂ ਬਣੇ?
ਬਹੁਤ ਸਵਾਦ। ਆਏ ਹਾਏ, ਵਿੱਚ ਹਿਚਕੀ ਆ ਗਈ।
ਹਨਾ,
ਬਹੁਤ ਸਵਾਦ ਬਣੇ, ਬਹੁਤ।
ਇਦਾਂ ਵਿਆਹਾਂ ਵਾਲੇ ਪਕੌੜੇ ਬਣੇ ਵਧੀਆ।
ਹਮ।
ਹਨਾ।